ਬਿਕਰਮ ਮਜੀਠੀਆ ਦੀ ਜ਼ਮਾਨਤ ਤੋਂ ਬਾਅਦ ਪਤਨੀ ਗਨੀਵ ਕੌਰ ਦਾ ਵੱਡਾ ਬਿਆਨ, ਹੁਣ ਦੇਖਿਓ ਜਦੋਂ ਸ਼ੇਰ ਬਾਹਰ ਆਵੇਗਾ ਤਾਂ ਵਿਰੋਧੀਆਂ ਦਾ ਕੀ ਹਾਲ ਹੁੰਦਾ। ਸੁਪਰੀਮ ਕੋਰਟ ਵੱਲੋਂ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਉਹਨਾਂ ਦੀ ਪਤਨੀ ਅਤੇ ਵਿਧਾਇਕਾ ਗਵੀਨ ਕੌਰ ਮਜੀਠੀਆ ਨੇ ਆਪਣੇ ਪਤੀ ਦੇ ਸਮਰਥਕਾਂ ਨੂੰ ਸੰਬੋਧਿਤ ਕਰਦਿਆਂ ਵਿਰੋਧੀਆਂ 'ਤੇ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਦੇ ਚਿਹਰੇ 'ਤੇ ਜਿੱਤ ਦੀ ਮੁਸਕਾਨ ਅਤੇ ਗੱਲਾਂ ਵਿੱਚ ਪੂਰਾ ਆਤਮ ਵਿਸ਼ਵਾਸ ਨਜ਼ਰ ਆ ਰਿਹਾ।
ਅਹ, ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਸਾਹਿਬ ਦੀ ਜ਼ਮਾਨਤ ਹੋ ਰਹੀ ਹੈਗੀ ਅੱਜ?
ਬਹੁਤ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦੇ, ਬਹੁਤ ਚੜ੍ਹਦੀ ਕਲਾ ਹੋ ਗਈ।
ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ।
ਅੱਜ ਇਹਨਾਂ ਨੇ ਫਿਰ ਲੰਡੀ ਪਿੱਟੀ ਸੀਗੀ, ਬਹੁਤ ਸਟ੍ਰਿਕਟ ਕੰਡੀਸ਼ਨਾਂ ਲਾਈ ਸੀਗੀਆਂ।
ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਕੋਰਟ, ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ।
ਕਹਿੰਦੇ ਜੀ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ, ਕਹਿੰਦੇ ਜੀ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ।
ਅੱਜ ਸੱਚ ਦੀ ਜਿੱਤ ਹੋਈ ਹੈ।
ਪਰ ਜੋ ਦੋਨੋਂ ਗੱਲਾਂ ਡਿਸਮਿਸ ਹੋ ਗਈਆਂ, ਹੁਣ ਬਸ ਲੈ ਚੱਲੇ ਤੁਹਾਡਾ ਮਹਿਬੂਬ ਲੀਡਰ ਤੁਹਾਡੇ ਕੋਲ ਥੋੜੀ ਦੇਰ ਵਾਪਸ ਆਉਣਗੇ।
ਅਹ, ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੀਆ ਸਾਹਿਬ?
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ ਪੰਜ ਸੌ ਚਾਲੀ ਕਰੋੜ ਵਾਪਸ ਕਰੋ।
ਜ਼ੀਰੋ ਕੰਡੀਸ਼ਨ ਲੱਗੀਆਂ ਜੀ, ਜੋ ਪਹਿਲੇ ਸੀਗੀਆਂ ਉਹ ਬਰਕਰਾਰ ਹੋਈਆਂ। ਇਹਨਾਂ ਨੇ ਛੇ ਕੰਡੀਸ਼ਨਾਂ ਮੰਗੀ ਸੀਗੀਆਂ, ਉਹ ਡਿਸਮਿਸ ਹੋ ਗਈਆਂ,
ਜਿਹੜੇ ਤੁਸੀਂ ਕਿਹਾ ਸੀ ਨਾ, ਅਸੀਂ ਸਾਡੇ ਪੰਜ ਸੌ ਚਾਲੀ ਕਰੋੜ ਨੇ, ਹਜ਼ਾਰ ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ,
ਉਹ ਡਿਸਮਿਸ ਹੋ ਗਈਆਂ ਜੀ ਸਾਰੀਆਂ। ਉਹਨਾਂ ਨੇ ਕੰਡੀਸ਼ਨ ਲਾਈ, ਕੰਡੀਸ਼ਨ
ਮੈਮ, ਬਾਬਾ ਗੁਰਿੰਦਰ
ਵਾਪਸ ਕਰੋ।
ਮੰਗੀ ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ, ਉਹ ਡਿਸਮਿਸ ਹੋ ਗਈ।
ਸਿੰਘ ਢਿੱਲੋਂ ਜੀ ਦੀ ਕੱਲ ਫੇਰੀ ਹੋਈ ਸੀਗੀ ਤੇ ਉਸ ਦੇ ਉੱਪਰ ਵੀ ਅੱਜ ਸੀਐਮ ਦੇ ਦੁਆਰਾ ਤੰਜ ਕੱਸਿਆ ਗਿਆ ਜੀ, ਕੀ ਕੀ ਕਹਿਣਾ ਚਾਹੋਗੇ?
ਕਹਿੰਦੇ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ, ਉਹ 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 ਕੰਡੀਸ਼ਨ ਡਿਸਮਿਸ ਹੋਈ।
ਇਹ ਸ਼ੋਭਦਾ ਹੈ, ਸ਼ੋਭਦੀ ਹੈ ਗੱਲ?
ਤੁਹਾਡੇ ਮਹਿਬੂਬ ਲੀਡਰ ਹੁਣ ਤੁਹਾਡੇ ਕੋਲ ਅੱਧੇ ਘੰਟੇ ਤੱਕ ਬਾਹਰ ਹੋਣਗੇ।
ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.